ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਕੀ ਗੁਰਦਾਸਪੁਰ ਦੇ ਕਸਬਾ ਕਲਾਂ ਨੋਡੇ ਦੇ ਨਜ਼ਦੀਕ ਕਿਸਾਨਾਂ ਦੀ ਪੱਕੀ ਹੋਈ ਕਣਕ ਇੱਕ ਕਿਸਾਨਾਂ ਦੀ ਪੱਕੀ ਹੋਈ ਕਣਕ ਨੂੰ ਅਚਾਨਕ ਅੱਗ ਲੱਗਣ ਕਾਰਨ 300 ਏਕੜ ਦੇ ਕਰੀਬ ਕਣਕ ਸੜ ਕੇ ਸੁਆਹ ਹੋ ਗਈ ਫਿਲਹਾਲ ਤਾਂ ਅੱਗ ਲੱਗਣ ਦਾ ਕਾਰਨ ਦਾ ਪਤਾ ਅਜੇ ਤੱਕ ਨਹੀਂ ਲੱਗ ਸਕਿਆ ਦੇਖੋ ਪੂਰੀ ਰਿਪੋਰਟ న్యూਸ ਪੰਜਾਬ ਤੇ ਗੁਰਦਾਸਪੁਰ ਦੇ ਕਸਬਾ ਕਲਾਂ ਨੋਡੇ ਦੇ ਨਜ਼ਦੀਕ ਕਿਸਾਨਾਂ ਦੀ ਪੱਕੀ ਹੋਈ ਕਣਕ ਨੂੰ ਅਚਾਨਕ ਅੱਗ ਲੱਗਣ ਕਾਰਨ 300 ਦੇ ਏਕੜ 300 ਏਕੜ ਦੇ ਕਰੀਬ ਕਨਕ ਸੜ ਕੇ ਸੁਆਹ ਹੋ ਗਈ। ਮੌਕਾ ਦੇਖਿਆ ਕਿਵੇਂ ਲੱਗ ਰਿਹਾ ਹੈ ਅੱਜ ਬੜਾ ਮਾੜਾ ਸਮਾਂ ਕਿ ਕਿਸਾਨਾਂ ਦੀ ਫਸਲ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ। ਤੇ ਲਗਭਗ 400 ਏਕੜ ਦੇ ਗਰੀਬ ਜਿਹੜਾ ਕੁਦਰਤੀ ਜਿਹੜੀ ਅੱਗ ਲੱਗੀ ਹੈ ਉਹਦੇ ਨਾਲ ਬਹੁਤ ਵੱਡਾ ਜਿੰਦਾਂ ਦਾ ਜਿਹੜਾ ਨੁਕਸਾਨ ਹੋਇਆ। ਤਾਂ ਕੁਝ ਪ੍ਰਾਲੀ ਕੱਟੀ ਜੀ ਗਈ ਹੈ ਇਨਾਂ ਜ਼ਿਮੀਂਦਾਰਾਂ ਦੇ ਬਾਈਲਰ ਵਗੈਰਾ ਵਿੱਚ ਸੀ ਉਹ ਵੀ ਸੜ ਗਏ ਨੇ। ਕੁਝ ਟਰਾਲੇ ਵਗੈਰਾ ਵੀ ਸੜ ਗਏ ਬਹੁਤ ਜਿਹੜਾ ਵਾ ਮਾਲੀ ਨੁਕਸਾਨ ਹੋਇਆ ਚ ਰੋਲਚਾਨੀ ਜਿਹੜਾ ਵਾ ਉਹ ਤਾਂ ਬਚਾਅ ਹੋ ਗਿਆ ਪਰ ਇਹਨਾਂ ਦੀ ਮੈਂ ਕਹਿ ਦਿੰਦਾ ਵਾ ਜ਼ਿੰਦਾਰ ਸਾਹਿਬ ਨੂੰ ਵੀ ਇਹਨਾਂ ਦੀ ਕਹਾਊਂ ਕਟੌਰੀ ਕਰਾਓ ਇੱਕ ਸਰ ਕਿਸਾਨਾਂ ਵਾਲਾ ਰੋਸ ਪਰ ਆ ਰਹੇ ਆ ਦੋ ਘੰਟੇ ਬਾਅਦ ਉਹ ਗਏ ਫੋਨ ਕਰਤੀ ਫਾਇਰ ਬ੍ਰਿਗੇਡ ਨੂੰ ਪਰ ਪਹੁੰਚ ਨਹੀਂ ਜੀ ਨਹੀਂ ਜੀ ਪਹਿਲ ਤੋਂ ਉਹ ਕੋ ਫਾਇਰ ਬ੍ਰਿਗੇਡ ਦਾ ਡੇਰਾ ਬਾਬਾ ਨਾਨਕ ਕੋਲ ਗੁਰਦਵਾਰਾ ਤੋਂ ਕਾਲੇ ਤੋਂ ਚੱਲ ਕੇ ਆਉਣੇ ਨੇ ਜਿਸ ਵੇਲੇ ਫੋਨ ਹੋਇਆ ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਜਿਹੜੇ ਕੋਰੀਡੋਰ ਤੇ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈ ਸਭ ਤੋਂ ਪਹਿਲਾਂ ਆ ਕੇ ਉਹਨੇ ਕੰਟਰੋਲ ਕੀਤਾ ਤਾਂ ਮੈਂ ਥੋੜਾ ਲੇਟ ਆਇਆ ਮੈਨੂੰ ਜੋ ਤਸੀਦਾ ਸਾਹਿਬ ਨੇ ਦੱਸਿਆ ਮੇਰੇ ਨਾਲ ਖੜੇ ਨੇ ਉਹ ਕਹਿੰਦੇ ਕਿ ਮੇਨ ਪ੍ਰੋਬਲਮ ਜਿਹੜਾ ਕੰਟਰੋਲ ਆ ਉਸ ਗੱਡੀ ਡੇਰਾ ਬੋਰਡ ਉਹਨੇ ਕਾਫੀ ਹੱਦ ਤੱਕ ਉਹਨੇ ਕੰਟਰੋਲ ਕਰ ਲਿਆ ਬਿਲਕੁਲ ਠੀਕ ਹੈ ਸਰ ਤੁਸੀਂ ਹਦਾਇਤ ਜੇ ਕਲੰਗਰ ਬਾਰੇ ਹਰ ਸਾਲ ਇਹ ਨੋਟ ਆਉਂਦੀ ਹੈ ਫਾਇਰ ਬ੍ਰਿਗੇਡ ਵਾਸਤੇ ਠੀਕ ਹੈ ਜੀ ਦੇਖੋ ਜੀ ਫਾਇਰ ਬ੍ਰਿਗੇਡ ਦੀ ਡੇਰਾ ਬਾਬਾ ਨਾਨਕ ਦੀ 24 ਘੰਟੇ ਜਿਹੜੀ ਆ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਕੋਟੀ ਦੋ ਤੇ ਖੜੀ ਲਿੰਦੀ ਪਟਾਲੇ ਵੀ ਕੋਰੀਡੋਰ ਦਾ ਸਾਰੀਆਂ ਗੱਡੀਆਂ ਪ੍ਰੋਪਰ ਤੌਰ ਤੇ ਕਣਕ ਦੇ ਸੀਜ਼ਨ ਨੂੰ ਮੁੱਖ ਰੱਖ ਕੇ ਪੂਰੀਆਂ ਪਾਣੀ ਨਾਲ ਭਰ ਕੇ ਰੱਖੀਆਂ ਖਿਡਾਰੀਆਂ ਆਂ ਦੀਆਂ ਵੀ ਸਾਰੇ ਜ਼ਿਲ੍ਹੇ ਦਾ ਕੰਟਰੋਲ ਕਰਨਾ ਕੋਈ ਕਲਾ ਨੌਰ ਦਾ ਕਲਾ ਨਹੀਂ ਜਾਂ ਡੇਰਾ ਬਾਬਾ ਨਾਨਕ ਦਾ ਕਲਾ ਨਹੀਂ ਸਾਰਾ ਜ਼ਿਲ੍ਹਾ ਜਿਹੜਾ ਉਹੀ ਪ੍ਰਸ਼ਾਸਨ ਨੇ ਦੇਖਣਾ ਔਰ ਕਿਤੇ ਵੀ ਇਹੋ ਜੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਉੱਥੇ ਫਾਇਰ ਬ੍ਰਿਗੇਡ ਔਰ ਪੂਰਾ ਪ੍ਰਸ਼ਾਸਨ ਪੁਲ ਚ ਸਪ੍ਰਸ਼ਾਸਨ ਆਰਮੀ ਵਾਲੇ ਸਾਡੇ ਵੀਰ ਉਹ ਜਾਂ ਸਿਵਲ ਦਾ ਪ੍ਰਸ਼ਾਸਨ ਸਾਰਾ ਇੱਥੇ ਮੁੱਖ ਕੇ ਤੇ ਜਿਹੜਾ ਹਾਜ਼ਰ ਤੁਸੀਂ ਕਿਸਾਨਾਂ ਨਾਲ ਗੱਲ ਕੀਤੀ ਕੀ ਕਹਿੰਦੇ ਕੀ ਕਰ ਰਿਹਾ ਜੀ ਸਾਡੇ ਨਾਲ ਸਾਨਾ ਨੇ ਜਿਹੜੇ ਮੇਰ ਕਹੇ ਜੋ ਤੇ ਸੈਲਰ ਲੱਗੇ ਨੇ ਸੈਲਰ ਤੋਂ ਜਿਹੜੀ 24 ਘੰਟੇ ਦੀ ਲਾਈਟ ਚੱਲਦੀ ਹੈ ਇਹਨਾਂ ਨੂੰ ਖਤਸ਼ਾ ਇਹੀ ਹੈ ਕਿ ਉੱਥੇ 24 ਘੰਟੇ ਲਾਈਟ ਜਾਣ ਨਾਲ ਉੱਥੇ ਸਬਾਰਕ ਹੋਇਆ ਉਹ ਆਪਾਂ ਪਤਾ ਕਰਾਂਗੇ ਜੇ ਉਹਨਾਂ ਸਪਲਾਈ ਦਿੱਤੀ ਹੋਈ ਉਹਦੇ ਤੇ ਜਿਹੜੀ ਬੰਦੀ ਕਾਰਵਾਈ ਜ਼ਰੂਰ ਕਰਾਵਾਂਗੇ ਗਿਰਦੌਰੀਆਂ ਕਰਾ ਕੇ ਮੌਜੂਦਤਾ ਜਾਗਾ ਜੀ ਬਿਲਕੁਲ ਦਿੱਤਾ ਜਾਊਗਾ ਜੀ